ਹਾਂਜੀ ਵੀ ਮਿੱਤਰੋ, ਕੀ ਹਾਲ ਚਾਲ ਆ? ਤੁਸੀਂ ਠੀਕ ਠਾਕ ਹੋਵੋਗੇ ਤੇ ਮਾਰਨਿੰਗ ਦੀ ਸਵੇਰ ਤੇ ਬਹੁਤ ਹੀ ਸੋਹਣਾ ਦਿਨ। ਤੇ ਲਓ ਵੀ ਮਿੱਤਰੋ, ਆਪਾਂ ਗੁਰਦੁਆਰਾ ਸ਼੍ਰੀ ਗੋਇੰਦਵਾਲ ਸਾਹਿਬ ਤੋਂ ਚਾਲੇ ਪਾ ਦਿੱਤੇ ਆ ਤੇ ਹੁਣ ਆਪਾਂ ਕਿੱਥੇ ਜਾਵਾਂਗੇ? ਕਹਿੰਦੇ ਗੁਰਦੁਆਰਾ ਸ਼੍ਰੀ ਬੇਰ ਸਾਹਿਬ ਸੁਲਤਾਨਪੁਰ ਲੋਧੀ ਜਾਵਾਂਗੇ। ਤੇ ਕਰੋ ਮਿੱਤਰੋ ਚੈੱਕ, ਇੱਕ ਆ ਚੱਲਿਆ ਝੋਟਾ ਤੇ ਪੂਰਾ ਸਾਹਨ ਟਰੈਕਟਰ ਆ ਕਹਿੰਦੇ ਮਿੱਤਰੋ 855। ਤੇ ਲਓ ਵੀ ਮਿੱਤਰੋ, ਤੇ ਕਰੋ ਫਿਰ ਚੈੱਕ ਦਰਿਆ। ਕਹਿੰਦੇ ਮਿੱਤਰੋ, ਇਸ ਦਰਿਆ ਦੇ ਹੇਠਾਂ ਦੀ ਪਾਣੀ ਲੰਘਿਆ ਸੀ। ਕਹਿੰਦੇ ਕਿਹੜਾ ਪਾਣੀ ਲੰਘਿਆ ਸੀ, ਤੁਹਾਨੂੰ ਆਪ ਸਭ ਨੂੰ ਪਤਾ ਹੀ ਹੋਣਾ, ਜੋ ਕਿ ਹੜ੍ਹਾਂ ਵਾਲਾ ਪਾਣੀ ਆਇਆ ਸੀ, ਇਸ ਪੁਲ ਦੇ ਹੇਠਾਂ ਦੀ ਲੰਘਿਆ। ਤੇ ਹੁਣ ਵੀ ਲਗਭਗ ਪਾਣੀ ਦਾ ਬਹੁਤ ਜ਼ਿਆਦਾ ਵਹਾਅ ਹੈ ਤੇ ਹੁਣ ਵੀ ਪਾਣੀ ਬਹੁਤ ਜ਼ਿਆਦਾ ਇਸ ਦਰਿਆ ਦੇ ਵਿੱਚ ਮੌਜੂਦ ਹੈ। ਤੇ ਆਪਾਂ ਇੱਦਾਂ ਹੀ ਦਰਿਆ ਪਾਰ ਕਰਦੇ ਚੱਲਾਂਗੇ। ਤੇ ਲਓ ਵੀ ਮਿੱਤਰੋ, ਤੇ ਪੁਲ ਆਪਾਂ ਪਾਰ ਕਰਦੇ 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 ਤੇ ਕੁਝ ਹੀ ਪਲਾਂ ਦੇ ਵਿੱਚ ਆਪਾਂ ਪੁਲ ਇਸ ਨੂੰ ਪਾਰ ਕਰ ਲਵਾਂਗੇ। ਤੇ ਅੱਗੇ ਆਪਾਂ ਨੈਕਸਟ ਗੁਰਦੁਆਰਾ ਸ਼੍ਰੀ ਬੇਰ ਸਾਹਿਬ ਆਪਾਂ ਜਾ ਰਹੇ ਹਾਂ, ਸੁਲਤਾਨਪੁਰ ਲੋਧੀ ਵਿਖੇ ਸਥਿਤ ਹੈ। ਤੇ ਇਸ ਦਰਿਆ ਨੂੰ ਆਪਾਂ ਕੁਝ ਕੁ ਪਲਾਂ ਤੱਕ ਆਪਾਂ ਇਸ ਨੂੰ ਪਾਰ ਕਰ ਲੈਣਾ ਤੇ ਅੱਗੇ ਤੁਹਾਨੂੰ ਆਪਾਂ ਫਿਰ ਜਲਦੀ ਤੋਂ ਜਲਦੀ ਗੁਰਦੁਆਰਾ ਸਾਹਿਬ ਵੀ ਦਿਖਾਵਾਂਗੇ, ਦਰਸ਼ਨ ਮੇਲੇ ਕਰਵਾਵਾਂਗੇ। ਤੇ ਇੱਦਾਂ ਹੀ ਆਪਾਂ ਚੱਲਦੇ ਹੋਏ ਚੱਲਦੇ ਹੋਏ ਤੇ ਇੱਦਾਂ ਹੀ ਆਪਾਂ ਘਰਾਂ ਨੂੰ ਚਾਲੇ ਪਾਵਾਂਗੇ। ਤੇ ਅਖੀਰਲਾ ਗੁਰਦੁਆਰਾ ਸਾਹਿਬ ਹੈ ਜੋ ਕਿ ਆਪਾਂ ਇੱਥੋਂ ਹੁਣ ਦਰਸ਼ਨ ਮੇਲੇ ਕਰਾਂਗੇ ਤੇ ਇੱਥੋਂ ਦਰਸ਼ਨ ਮੇਲੇ ਕਰਨ ਤੋਂ ਬਾਅਦ ਫਿਰ ਆਪਾਂ ਘਰਾਂ ਨੂੰ ਵਾਪਿਸ ਹੀ ਕਰਾਂਗੇ। ਲਓ ਵੀ ਮਿੱਤਰੋ, ਮਾਤਾ ਸੁਲੱਖਣੀ ਜੀ ਦੀ ਯਾਦਗਾਰੀ ਗੇਟ ਪਹੁੰਚ ਚੁੱਕੇ ਹਾਂ ਤੇ ਫਾਈਨਲੀ ਆਪਾਂ ਕਹਿੰਦੇ ਮਿੱਤਰੋ ਕਿੱਥੇ ਪਹੁੰਚ ਗਏ ਹਾਂ? ਕਹਿੰਦੇ ਗੁਰਦੁਆਰਾ ਸਾਹਿਬ ਪਹੁੰਚ ਚੁੱਕੇ ਹਾਂ। ਲਓ ਵੀ ਮਿੱਤਰੋ, ਤੇ ਆਪਾਂ ਟਰੈਕਟਰ ਨੂੰ ਦਿੱਤਾ ਆਪਾਂ ਸਾਈਡ ਲਾ। ਤੇ ਲਓ ਵੀ ਮਿੱਤਰੋ, ਸੰਗਤਾਂ ਉਤਰ ਰਹੀਆਂ ਨੇ ਟਰਾਲੇ ਤੋਂ ਥੱਲੇ ਤੇ ਹੁਣ ਗੁਰਦੁਆਰਾ ਸਾਹਿਬ ਵੀ ਜਾਵਾਂਗੇ ਮਿੱਤਰੋ। ਤੇ ਕਰੋ ਮਿੱਤਰੋ ਚੈੱਕ, ਤੇ ਬਹੁਤ ਹੀ ਸੋਹਣਾ ਗੁਰਦੁਆਰਾ ਸਾਹਿਬ ਹੈ। ਤੇ ਲਓ ਵੀ ਮਿੱਤਰੋ, ਗੁਰਦੁਆਰਾ ਸ਼੍ਰੀ ਬੇਰ ਸਾਹਿਬ ਤੇ ਆਪਾਂ ਵੀ ਦਰਸ਼ਨ ਮੇਲੇ ਕੀਤੇ। ਤੇ ਲਓ ਵੀ ਮਿੱਤਰੋ, ਆਪਣੇ ਅਜਗਰ ਦੀ ਕਰੋ ਮਿੱਤਰੋ ਲੁੱਕ ਚੈੱਕ ਤੇ ਘੈਂਟ ਗੱਲਬਾਤ ਹੋਈ ਹੋਈ ਹੈ। ਤੇ ਲਓ ਵੀ ਮਿੱਤਰੋ, ਸ਼ੂਟਿੰਗ ਸ਼ੂਟਿੰਗ ਚੱਲ ਰਹੀਆਂ ਤੇ ਵੀਡੀਓ ਸ਼ੀਡੀਓ ਬਣ ਰਹੀਆਂ ਤੇ ਰੀਲਾਂ ਸ਼ੀਲਾਂ ਵੀ ਬਣ ਰਹੀਆਂ। ਤੇ ਆਪਣੇ ਅਜਗਰ ਨੂੰ ਬਹੁਤ ਸਾਰਾ ਪਿਆਰ ਮਿਲਿਆ ਤੇ ਵਾਹਿਗੁਰੂ ਦੀ ਫੁੱਲ ਕਿਰਪਾ ਰਹੀ ਹੈ। ਜਿੰਨਾ ਅਸੀਂ ਸੋਚਿਆ ਨਹੀਂ ਸੀ, ਉਸ ਤੋਂ ਵੱਧ ਆਪਾਂ ਨੂੰ ਪਿਆਰ ਮਿਲਿਆ। ਤੇ ਲਓ ਵੀ ਮਿੱਤਰੋ, ਕਹਿੰਦੇ ਆਪਣੇ ਸੱਜਣ ਮਿੱਤਰ ਮਿਲ ਚੁੱਕੇ ਆ। ਲਓ ਵੀ ਮਿੱਤਰੋ, ਮਿਲਾਇਆ ਆਪਾਂ ਹੱਥ ਹੁੱਥ ਮਿੱਤਰਾਂ ਦੇ ਨਾਲ ਤੇ ਨੈਕਸਟ ਆਪਾਂ ਚੱਲ ਪਏ ਸੀ ਪਾਰਕਿੰਗ ਵੱਲ। ਤੇ ਬਹੁਤ ਸਾਰਾ ਆਪਾਂ ਨੂੰ ਪਿਆਰ ਮਿਲਿਆ ਤੇ ਵਾਹਿਗੁਰੂ ਇੱਦਾਂ ਹੀ ਚੜ੍ਹਦੀ ਕਲਾ ਰੱਖੇ ਤੇ ਆਪਣੇ ਵਲੌਗ ਇੱਦਾਂ ਹੀ ਆਉਂਦੇ ਰਹਿਣਗੇ ਤੇ ਤੁਹਾਡੀ ਸਪੋਰਟ ਦੇ ਨਾਲ ਹੀ ਆਪਾਂ ਮਿੱਤਰੋ। ਲਓ ਮਿੱਤਰੋ, ਟਰੱਕ ਆਇਆ ਤੇ ਆਪਾਂ ਟਰੱਕ ਨੂੰ ਵੀ ਕੀਤਾ ਕ੍ਰੋਸ।
ਤੇ ਤੁਹਾਡੀ ਸਪੋਰਟ ਸਦਕਾ ਹੀ ਸਭ ਕੁਝ ਹੈ ਮਿੱਤਰੋ, ਤੇ ਸਪੋਰਟ ਕਰਦੇ ਰਹੋ ਤੇ ਇਦਾਂ ਹੀ ਆਪਣੇ ਵਲੌਗ ਆਉਂਦੇ ਰਹਿਣਗੇ। ਤੇ ਕਰੋ ਮਿੱਤਰੋ ਚੈੱਕ। ਲਓ ਵੀ ਮਿੱਤਰੋ, ਕਹਿੰਦੇ ਪਾਰਕਿੰਗ ਪਹੁੰਚ ਚੁੱਕੇ ਆ ਤੇ ਪਾਰਕਿੰਗ ਵਿੱਚ ਵੀ ਆਪਾਂ ਨੂੰ ਬਹੁਤ ਸਾਰਾ ਪਿਆਰ ਮਿਲ ਰਿਹਾ ਸੰਗਤਾਂ ਦੇ ਵੱਲੋਂ। ਲਓ ਵੀ ਮਿੱਤਰੋ, ਇੱਥੇ ਟਰੈਕਟਰ, ਹਰ ਇੱਕ ਟਰੈਕਟਰ ਖੜ੍ਹਾ ਹੋਇਆ, ਮਹਿੰਦਰਾ, ਸੋਨਾਲੀਕਾ 855, ਹਾਲੈਂਡ ਵਾਲਿਆਂ ਦੇ 744 ਵੀ ਆਪਣਾ ਟਰੈਕਟਰ ਮਿੱਤਰੋ ਪਹੁੰਚ ਚੁੱਕਿਆ ਹੈ, ਕਿਉਂਕਿ ਇਹ ਨਾਈਟ ਸਟੇ ਕਰੀ ਸੀ ਇਹਨਾਂ ਨੇ ਇੱਥੇ ਤੇ ਆਪਾਂ ਪਿੱਛੇ ਸ਼੍ਰੀ ਗੋਇੰਦਵਾਲ ਸਾਹਿਬ ਗੁਰਦੁਆਰਾ ਸਾਹਿਬ ਆਪਾਂ ਰੁਕ ਗਏ ਸੀ। ਤੇ ਲਓ ਵੀ ਮਿੱਤਰੋ, ਫਾਰਮ ਟਰੈਕ ਵੀ ਖੜ੍ਹਿਆ ਹੋਇਆ 855 ਮਿੱਤਰੋ, ਕਹਿੰਦੇ ਸਭ ਤੋਂ ਜ਼ਿਆਦਾ ਖੜ੍ਹੇ ਹੋਏ ਆ। ਲਓ ਵੀ ਮਿੱਤਰੋ, ਸੋਨਾਲੀਕਾ ਵੀ ਕਰੋ ਫਿਰ ਚੈੱਕ ਮਿੱਤਰੋ, ਹਾਲੈਂਡ ਤੇ ਸਾਰੇ ਲਗਭਗ ਟਰੈਕਟਰ ਪੁੱਜੇ ਹੋਏ ਆ ਤੇ ਬਹੁਤ ਹੀ ਸੋਹਣਾ ਵਿਊ ਤੇ ਘੈਂਟ ਗੱਲਬਾਤ ਮਿੱਤਰੋ ਪੂਰੀ ਹੋਈ ਪਈ ਆ। ਤੇ ਬਾਕੀ ਆਪਣੇ ਵਲੌਗ ਮਿੱਤਰੋ ਇਦਾਂ ਹੀ ਕੰਟੀਨਿਊ ਆਉਂਦੇ ਰਹਿਣਗੇ। ਤੁਸੀਂ ਆਪਣੇ ਚੈਨਲ ਨੂੰ ਮਿੱਤਰੋ ਕਰ ਲਓ ਜਲਦੀ ਤੋਂ ਜਲਦੀ ਸਬਸਕ੍ਰਾਈਬ ਤੇ ਲਾਈਕ, ਸ਼ੇਅਰ, ਕਮੈਂਟ ਕਰਿਆ ਕਰੋ ਮਿੱਤਰੋ। ਤੇ ਤੁਹਾਡੀ ਬਹੁਤ ਹੀ ਜ਼ਿਆਦਾ ਸਪੋਰਟ ਦੀ ਆਪਾਂ ਨੂੰ ਲੋੜ ਹੈ ਤੇ ਅੱਗੇ ਵੀ ਤੁਸੀਂ ਸਪੋਰਟ ਬਹੁਤ ਹੀ ਜ਼ਿਆਦਾ ਕੀਤੀ ਹੈ ਤੇ ਹੁਣ ਵੀ ਕਰਦੇ ਰਹੋ। ਤੇ ਲਓ ਮਿੱਤਰੋ, ਆਪਾਂ ਅਜਗਰ ਨੂੰ ਕੀਤਾ ਬੈਕ ਤੇ ਬੈਕ ਕਰਨ ਤੋਂ ਬਾਅਦ ਮਿੱਤਰੋ ਆਪਾਂ ਇੱਥੇ ਕੀਤੀ ਰੈਸਟ, ਰੈਸਟ ਰੂਸਟ ਕੀਤੀ। ਰੈਸਟ ਕਰਨ ਤੋਂ ਬਾਅਦ ਥੋੜ੍ਹਾ ਜਿਹਾ ਆਪਾਂ ਵਿਊ ਮਿੱਤਰੋ ਕੀਤਾ ਚੈੱਕ ਤੇ ਬਹੁਤ ਸੋਹਣਾ ਵਿਊ ਤੇ ਬਹੁਤ ਸੋਹਣਾ ਮੌਸਮ। ਤੇ ਮਿੱਤਰੋ ਲਓ ਵੀ ਇੱਥੋਂ ਹੀ ਆਪਾਂ ਦਿੱਤੇ ਚਾਲੇ ਪਾ ਤੇ ਵੀਡੀਓ ਬਣ ਰਹੀਆਂ ਆਪਣੀਆਂ ਕਲਿੱਪ ਵੀਡੀਓ। ਤੇ ਮਿੱਤਰੋ ਲਓ ਮਿੱਤਰੋ, ਕਰੋ ਫਿਰ ਚੈੱਕ। ਫਿਰ ਇੱਧਰ ਬਾਈ ਜੀ ਹੁਣੇ ਆਏ ਹੋਏ ਆ ਤੇ ਟਰਾਲੀ ਲਾ ਰਹੇ ਆ ਬੈਕ। ਤੇ ਮਿੱਤਰੋ ਬਹੁਤ ਹੀ ਸੋਹਣਾ ਵਿਊ ਸੀ। ਤੇ ਲਓ ਮਿੱਤਰੋ, ਕਰੋ ਫਿਰ ਚੈੱਕ 855 ਤੇ ਨਿਸ਼ਾਨ ਸਾਹਿਬ ਦੋ ਝੂਲੀ ਜਾਂਦੇ ਆ। ਤੇ ਲਓ ਮਿੱਤਰੋ, ਇੱਧਰ ਫਾਰਮ ਟਰੈਕ ਵੀ ਕਰੋ ਫਿਰ ਚੈੱਕ। ਲਓ ਮਿੱਤਰੋ, ਸੰਗਤਾਂ ਦੇ ਵੱਲੋਂ ਆਪਾਂ ਨੂੰ ਬਹੁਤ ਸਾਰਾ ਪਿਆਰ ਮਿਲਿਆ ਤੇ ਇਦਾਂ ਹੀ ਆਪਾਂ ਵਲੌਗ ਸ਼ੂਟ ਕਰਦੇ ਰਹਾਂਗੇ। ਲਓ ਵੀ ਮਿੱਤਰੋ, ਕਹਿੰਦੇ ਆ ਮੁੰਡਾ ਕਰੋ ਚੈੱਕ ਜਿਹੜਾ ਵਲੌਗ ਸ਼ੂਟ ਕਰ ਰਿਹਾ, ਕਹਿੰਦੇ ਬਹੁਤ ਸੋਹਣੀ ਦਸਤਾਰ ਮਿੱਤਰ ਨੇ ਸਜਾਈ ਹੋਈ ਹੈ। ਤੇ ਇਸ ਵੀਰ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਹੈ ਤੇ ਜਿਨ੍ਹਾਂ ਨੇ ਆਪਣੇ ਵਲੌਗ ਸ਼ੂਟ ਸ਼ਾਟ ਕੀਤੇ ਤੇ ਬਹੁਤ ਸੋਹਣਾ ਕੰਮ ਕੀਤਾ ਇਹਨਾਂ ਨੇ। ਤੇ ਇਦਾਂ ਹੀ ਆਪਣੇ ਮਿੱਤਰੋ ਵਲੌਗ ਆਉਂਦੇ ਰਹਿਣਗੇ ਤੇ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਤੇ ਬਹੁਤ ਹੀ ਵਧੀਆ ਤੇ ਘੈਂਟ ਗੱਲਬਾਤ ਹੋਈ ਪਈ ਆ। ਤੇ ਲਓ ਵੀ ਮਿੱਤਰੋ, ਫਾਈਨਲੀ, ਫਾਈਨਲੀ, ਫਾਈਨਲੀ ਕਹਿੰਦੇ ਸਕੂਲ ਵਾਲੇ ਬੱਚਿਆਂ ਦੇ ਵੱਲੋਂ ਵੀ ਆਪਾਂ ਨੂੰ ਸਤਿ ਸ਼੍ਰੀ ਅਕਾਲ, ਬਾਏ ਬਾਏ, ਟਾਟਾ ਹੋ ਰਹੀ ਸੀ। ਤੇ ਮਿੱਤਰੋ, ਇੱਕ ਗੱਲ ਆਪਾਂ ਉੱਥੇ ਹੋਰ ਦੇਖੀ ਤੇ ਮਿੱਤਰੋ, ਬੱਚੇ ਤਾਂ ਦੇਖ ਹੀ ਰਹੇ ਸੀ ਤੇ ਉੱਥੇ ਮੈਡਮਾਂ ਵੀ ਆ ਕੇ ਨਾਲ ਖੜ੍ਹ ਗਈਆਂ ਤੇ ਉਹਨਾਂ ਨੇ ਵੀ ਦੇਖਿਆ ਆਪਣਾ ਫਿਰ ਅਜਗਰ। ਤੇ ਮਿੱਤਰੋ ਲਓ ਵੀ ਕਹਿੰਦੇ ਪੂਰੀ ਘੈਂਟ ਲੋਕੇਸ਼ਨ ਤੇ ਐਂਡ ਪੂਰਾ ਘੈਂਟ ਵਿਊ ਮਿੱਤਰੋ।
ਆਇਆ ਹੋਇਆ। ਤੇ ਕਰੋ ਮਿੱਤਰੋ ਚੈੱਕ, ਹਾਲੈਂਡ ਵਾਲੇ ਵੀਰ ਵੀ ਲੰਘ ਚੁੱਕੇ ਆ। ਤੇ ਜੋ ਕਿ ਟਾਇਰ ਸੀ ਆਪਣੇ ਆਈਗਰ ਦੇ ਪੂਰੀ ਤਰ੍ਹਾਂ ਬਹੁਤ ਹੀ ਜ਼ਿਆਦਾ ਮਤਲਬ ਕਿ ਮਿੱਟੀ ਦੇ ਨਾਲ ਖਰਾਬ ਹੋ ਚੁੱਕੇ ਸੀ। ਲਓ ਵੀ ਮਿੱਤਰੋ, ਆਪਾਂ ਟੈਨਸ਼ਨ ਟੂਨਸ਼ਨ ਕਦੇ ਨਹੀਂ ਲਈ। ਚਲੋ ਕੋਈ ਗੱਲ ਨਹੀਂ, ਘਰੇ ਜਾ ਕੇ ਆਪਾਂ ਧੋਵਾਂਗੇ ਤੇ ਪੂਰੇ ਵਧੀਆ ਘੈਂਟ ਟਾਇਰ ਆਪਾਂ ਫਿਰ ਬਣਾ ਲੈਣੇ ਆ। ਤੇ ਲਓ ਵੀ ਮਿੱਤਰੋ, ਕਹਿੰਦੇ ਕਿੱਥੇ ਪਹੁੰਚ ਗਏ ਆਂ? ਕਹਿੰਦੇ ਆ ਜੰਗਲਾਂ ਦੇ ਵਿੱਚ ਪਹੁੰਚ ਗਏ ਆਂ। ਤੇ ਮਿੱਤਰੋ, ਇਹ ਜੰਗਲ ਨਹੀਂ ਹੈ ਤੇ ਇਹ ਇੱਕ ਰੋਡ ਹੈ ਤੇ ਇਹ ਰੋਡ ਸਿੱਧਾ ਜਾ ਰਿਹਾ ਜੀ ਮਖੂ, ਤੇ ਮਖੂ ਤੋਂ ਆਪਾਂ ਵਾਇਆ ਹੁੰਦੇ ਹੋਏ ਫਿਰੋਜ਼ਪੁਰ ਵਾਇਆ ਚੱਲਾਂਗੇ। ਤੇ ਮਿੱਤਰੋ, ਕਰੋ ਫਿਰ ਚੈੱਕ, ਆਪਣਾ ਆਈਗਰ ਜਾਂਦਾ ਹੋਇਆ ਛਾਲਾਂ ਮਾਰਦਾ, ਨੱਚਦਾ, ਟੱਪਦਾ ਤੇ ਹੱਸਦਾ। ਤੇ ਬਹੁਤ ਹੀ ਸੋਹਣੇ ਸੰਗਤਾਂ ਨੂੰ ਦਰਸ਼ਨ ਮੇਲੇ ਆਪਾਂ ਕਰਾਏ ਮਿੱਤਰੋ। ਤੇ ਵਾਹਿਗੁਰੂ ਚੜ੍ਹਦੀ ਕਲਾ ਰੱਖੇ ਤੇ ਇਦਾਂ ਹੀ ਆਪਾਂ ਕਰਾਉਂਦੇ ਰਵਾਂਗੇ ਤੇ ਵਾਹਿਗੁਰੂ ਕਰੇ ਮਿਹਰ। ਤੇ ਲਓ ਵੀ ਮਿੱਤਰੋ, ਕਹਿੰਦੇ ਆਪਾਂ ਫਿਰੋਜ਼ਪੁਰ ਵੀ ਪਾਰ ਕਰ ਚੁੱਕੇ ਆ ਤੇ ਮਖੂ ਪਿੱਛੇ ਆਪਾਂ ਪਾਰ ਕਰ ਆਂਦਾ। ਤੇ ਲਓ ਵੀ ਮਿੱਤਰੋ, ਆਪਾਂ ਜਾ ਰਹੇ ਹਾਂ ਹੁਣ ਘਰ। ਤੇ ਮਿੱਤਰੋ, ਕਰੋ ਫਿਰ ਚੈੱਕ, ਕਹਿੰਦੇ ਲੰਗਰ ਆ ਗਿਆ ਏ ਲੰਗਰ। ਪਰ ਮਿੱਤਰੋ, ਆਪਾਂ ਪਿੱਛੋਂ ਛਕ ਚੁੱਕੇ ਹਾਂ ਤੇ ਪਿੱਛੇ ਆਪਾਂ ਖੜ੍ਹੇ ਸੀ ਲੰਗਰ ਦੇ ਵਿੱਚ, ਉੱਥੋਂ ਦੇ ਵਲੌਗ ਨਹੀਂ ਆਪਾਂ ਸ਼ੂਟ ਮਾਰੇ। ਤੇ ਲਓ ਵੀ ਮਿੱਤਰੋ, ਫਾਈਨਲੀ ਕਹਿੰਦੇ ਹਨੇਰਾ ਹੋ ਚੁੱਕਿਆ ਸੀ ਆਪਾਂ ਨੂੰ ਤੇ ਕਾਫੀ ਟਾਈਮ ਆਪਾਂ ਨੂੰ ਲੱਗ ਚੁੱਕਿਆ ਹੈ, ਜੋ ਕਿ ਉੱਥੋਂ ਆਪਾਂ ਲਗਭਗ 1, 1:30, 2 ਦੇ ਕਰੀਬ ਆਪਾਂ ਤੁਰੇ ਸੀ ਤੇ ਕਾਫੀ ਟਾਈਮ ਕਹਿੰਦੇ ਰਸਤੇ ਦੇ ਵਿੱਚ ਮਿੱਤਰੋ ਆਪਾਂ ਨੂੰ ਲੱਗ ਚੁੱਕਿਆ ਸੀ। ਤੇ ਨਾਈਟ ਦਾ ਮਾਹੌਲ ਪੂਰਾ ਘੈਂਟ ਬਣਿਆ ਹੋਇਆ ਤੇ ਘੈਂਟ ਵਿਊ ਆ ਰਿਹਾ ਤੇ ਬਹੁਤ ਸੋਹਣੀ ਵੀਡੀਓ ਵੀ ਸ਼ੂਟ ਹੋ ਰਹੀ ਹੈ। ਤੇ ਮਿੱਤਰੋ, ਤੇ ਲੰਗਰ ਬਹੁਤ ਜ਼ਿਆਦਾ ਸੰਗਤਾਂ ਦੇ ਵੱਲੋਂ ਲਾਏ ਹੋਏ ਸੀ ਤੇ ਆਪਾਂ ਵੀ ਛਕੇ ਸੀ। ਛਕ ਛੁਕ ਕੇ ਹੁਣ ਆਪਾਂ ਘਰਾਂ ਨੂੰ ਚਾਲੇ ਪਾਏ ਹੋਏ ਆ। ਤੇ ਮਿੱਤਰੋ, ਬਾਕੀ ਸਪੋਰਟ ਕਰਦੇ ਰਹੋ। ਜਿੰਨੀ ਹੀ ਜ਼ਿਆਦਾ ਤੁਸੀਂ ਸਪੋਰਟ ਕਰੋਗੇ, ਉਦੋਂ ਹੀ ਜ਼ਿਆਦਾ ਵਧੀਆ ਘੈਂਟ ਵਲੌਗ ਆਪਣੇ ਆਉਂਦੇ ਰਹਿਣਗੇ। ਤੇ ਬਸ ਵਾਹਿਗੁਰੂ ਚੜ੍ਹਦੀ ਕਲਾ ਰੱਖੇ ਤੇ ਕਿਰਪਾ ਬਣਾਈ ਰੱਖੇ। ਲਓ ਵੀ ਮਿੱਤਰੋ, ਕਹਿੰਦੇ ਠੰਡੀ ਹਵਾ ਵੱਜ ਰਹੀ ਸੀ ਤੇ ਯਾਰਾਂ ਮਿੱਤਰਾਂ ਨੇ ਮੂੰਹ ਤੇ ਬੰਨ੍ਹੇ ਰੁਮਾਲ। ਤੇ ਲਓ ਵੀ ਮਿੱਤਰੋ, ਗੁਰਦੁਆਰਾ ਸਾਹਿਬ ਕਰੋ ਫਿਰ ਮਿੱਤਰੋ ਚੈੱਕ। ਕਹਿੰਦੇ ਇਹ ਕਿਹੜਾ ਗੁਰਦੁਆਰਾ ਸਾਹਿਬ ਆ? ਕਹਿੰਦੇ ਫਿਰੋਜ਼ਪੁਰ ਵਾਲੇ ਰੋਡ ਤੇ ਸਥਿਤ ਹੈ ਤੇ ਗੁਰਦੁਆਰਾ ਬਾਬਾ ਬੋਰੀ ਵਾਲਿਆਂ ਦਾ ਗੁਰਦੁਆਰਾ ਸਾਹਿਬ ਵੱਜਦਾ ਹੈ ਤੇ ਬਹੁਤ ਸੋਹਣਾ ਗੁਰਦੁਆਰਾ ਸਾਹਿਬ ਆ। ਤੇ ਲਓ ਵੀ ਮਿੱਤਰੋ, ਆਪਣਾ ਆਈਗਰ ਜਾਂਦਾ ਛਾਲਾਂ ਮਾਰਦਾ ਨੱਚ।